ਪਿੰਡ ਕੋਟਲੇ ਬਾਮੇ ਚੋਂ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ 'ਚ ਨੜਿਨਵੇਂ ਪਰਸੈਂਟ ਵੋਟ aamaadmiparty ਨੂੰ।
ਪਿੰਡ ਕੋਟਲਾ ਬਾਮਾ
ਜਿੰਦਾਬਾਦ, aamaadmiparty ਜਿੰਦਾਬਾਦ, ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ।
ਪਰ ਇਹੋ ਜਿਹਾ ਲੀ- ਨੇਤਾ ਸਰਦਾਰ ਬਲਬੀਰ ਸਿੰਘ ਪੰਨੂ ਵਰਗਾ ਅਸੀਂ ਨਹੀਂ ਵੇਖਿਆ।
ਵੱਧ ਤੋਂ ਵੱਧ ਵੋਟ ਪਾ ਕੇ ਸਰਦਾਰ ਬਲਬੀਰ ਸਿੰਘ ਪੰਨੂ ਨੂੰ ਲੀਡ ਦੇਵਾਂਗੇ।
ਵਿਕਾਸ ਕਾਰਜਾਂ ਦੇ ਪ੍ਰਭਾਵਿਤ ਹੋ ਕੇ ਹੀ ਇੰਨਾ ਇਕੱਠ ਹੋਇਆ ਅੱਜ।
aamaadmiparty ਜਿੰਦਾਬਾਦ, ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ।
ਇਹ ਗਰੰਟੀ ਸਾਡੀ ਕਿ ਇਸ ਪਿੰਡ ਦੇ ਵਿੱਚੋਂ ਇਹਨਾਂ ਨੂੰ ਬਹੁਤ ਜ਼ਿਆਦਾ ਵੋਟਾਂ ਦੇ ਨਾਲ ਜਿਤਾ ਕੇ ਭੇਜਾਂਗੇ।
ਇਹ ਸਾਡਾ ਪੁੱਤ ਆ, ਹੱਥੀਂ ਪਾ ਲਿਆ ਇਹਨੂੰ। ਇਹਨੇ ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ, ਸਾਡੇ ਇਲਾਕੇ ਦਾ ਨਾਂ ਰੋਸ਼ਨ ਕੀਤਾ। ਘਰ ਘਰ ਜੰਮੇ ਇਹੋ ਜਿਹਾ ਪੁੱਤ।
ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਕਰਾਂਗੇ। ਪਿੰਡ ਕੋਟਲੇ ਬਾਮੇ ਨੂੰ ਇਹੋ ਜਿਹੀਆਂ ਨਿਸ਼ਾਨੀਆਂ ਦੇਵਾਂਗੇ ਕਿ ਤਿੰਨ ਪੀੜ੍ਹੀਆਂ ਸਾਡੇ ਪੋਤਰੇ ਵੀ ਯਾਦ ਜ਼ਰੂਰ ਕਰਿਆ ਕਰਨਗੇ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਨੇ ਕਿਰਪਾ ਕੀਤੀ ਹੈ, ਮੈਨੂੰ ਰਾਜਨੀਤੀ 'ਚ ਤੋਰਿਆ। ਜੇ ਮੈਨੂੰ ਉਹਨਾਂ ਨੇ ਤੋਰਿਆ ਤੇ ਇਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੋਊਗਾ। ਤੇ ਇਸ ਪਿੰਡ ਦੇ ਨਕਸ਼ੇ ਨੂੰ ਵੇਖ ਕੇ ਪੰਜਾਬ ਦੇ ਵਿੱਚ ਪਿੰਡ ਤਿਆਰ ਹੋਇਆ ਕਰਨਗੇ।
ਪਿੰਡ ਕੋਟਲਾ ਬਾਮਾ
ਜਿੰਦਾਬਾਦ, aamaadmiparty ਜਿੰਦਾਬਾਦ, ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ।
ਲੋਕ ਸਭਾ ਸੀਟ ਗੁਰਦਾਸਪੁਰ ਤੋਂ ਚੌਤਰਫਾ ਮੁਕਾਬਲਾ ਬੜਾ ਹੀ ਦਿਲਚਸਪ ਤੇ ਰੌਚਕ ਹੋਣ ਵਾਲਾ ਹੈ। ਬੀਜੇਪੀ ਨੇ ਦਿਨੇਸ਼ ਬੱਬੂ ਤੇ ਆਮ ਆਦਮੀ ਪਾਰਟੀ ਨੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਪੈਰਾਸ਼ੂਟ ਰਾਹੀਂ ਮੈਦਾਨ 'ਚ ਉਤਾਰ ਦਿੱਤਾ ਹੈ ਤੇ ਕਾਂਗਰਸ ਵੀ ਕਿਸੇ ਵੱਡੇ ਸਥਾਨਕ ਆਗੂ ਨੂੰ ਚੁਣਾਵੀ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ। ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਨੇ ਚੁਣਾਵੀ ਸਰਗਰਮੀ ਬਹੁਤ ਹੀ ਤੇਜ਼ ਕਰ ਦਿੱਤੀ ਹੈ। ਆਪ ਵੱਲੋਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਟਿਕਟ ਮਿਲਦੇ ਹੀ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਚੇਅਰਮੈਨ ਬਲਬੀਰ ਸਿੰਘ ਪੰਨੂ ਨੇ ਸ਼ਾਨਦਾਰ ਆਗਾਜ਼ ਕਰਦੇ ਹੋਏ ਆਪਣੀ ਜਨਮ ਭੂਮੀ ਨੂੰ ਹੀ ਬਣਾ ਲਿਆ ਕਰਮ ਭੂਮੀ। ਪਿੰਡ ਕੋਟਲਾ ਬਾਮਾ ਤੋਂ ਪਚਾਨਵੇਂ ਪਰਸੈਂਟ ਦੇ ਕਰੀਬ ਪਿੰਡ ਵਾਸੀ ਪੰਨੂ ਦੇ ਨਾਲ ਚੱਟਾਨ ਵਾਂਗੂ ਖੜ ਗਏ। ਬਜ਼ੁਰਗ ਪੰਨੂ ਨੂੰ ਆਪਣਾ ਪੁੱਤ ਕਹਿੰਦੇ ਨੇ ਤੇ ਨੌਜਵਾਨ ਪੰਨੂ ਨੂੰ ਆਪਣਾ ਭਰਾ ਸਮਝਦੇ ਨੇ। ਤੇ ਜਿਨ੍ਹਾਂ ਮਾਤਾਵਾਂ ਨੇ ਬਲਬੀਰ ਸਿੰਘ ਪੰਨੂ ਨੂੰ ਆਪਣੇ ਹੱਥਾਂ 'ਚ ਖੜਾਇਆ ਹੋਇਆ ਹੈ, ਉਹਨਾਂ ਮਾਤਾਵਾਂ ਦਾ ਕਹਿਣਾ ਹੈ ਕਿ ਪੰਨੂ ਨੇ ਸਾਡੇ ਪਿੰਡ ਦਾ ਨਾਂ ਰੌਸ਼ਨ ਕੀਤਾ ਏ ਤੇ ਅਸੀਂ ਪੰਨੂ ਦੇ ਨਾਲ ਪੂਰੇ ਪਿੰਡ ਵਾਲੇ ਚੱਟਾਨ ਦੇ ਵਾਂਗ ਖੜੇ ਹਾਂ।
ਬਲਬੀਰ ਸਿੰਘ ਪੰਨੂ ਕੋਟਲੇ ਬਾਮੇ ਦਾ ਵਾ, ਇਹ ਸਾਡਾ ਪੁੱਤ ਆ। ਅਸੀਂ ਇਹਨੂੰ ਹੱਥੀਂ ਖਿਡਾਇਆ, ਹੱਥੀਂ ਪਾ ਲਿਆ ਇਹਨੂੰ ਅਤੇ ਇਹਨੇ ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ, ਸਾਡੇ ਇਲਾਕੇ ਦਾ ਨਾਂ ਰੋਸ਼ਨ ਕੀਤਾ। ਘਰ ਘਰ ਜੰਮੇ ਇਹੋ ਜਿਹਾ ਪੁੱਤ।
ਬਹੁਤ ਸਤਿਕਾਰਯੋਗ ਸਰਦਾਰ ਬਲਬੀਰ ਸਿੰਘ ਜੀ ਪੰਨੂ ਸਾਹਿਬ, ਚੇਅਰਮੈਨ punsup Punjab, ਅਸੀਂ ਸਾਰੇ ਪਰਿਵਾਰ ਨੇ ਉਹਨਾਂ ਦੇ ਮੋਢਾ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਹਲਕੇ ਦੇ ਕੰਮ ਕਰ ਰਹੇ ਨੇ, ਬਹੁਤ ਜ਼ਿਆਦਾ ਵਿਕਾਸ ਹੋ ਰਿਹਾ ਆ। ਜਿਸ ਤਰ੍ਹਾਂ ਮੇਨ ਰੋਡ ਸਨਈਆ, ਅਲੀਵਾਲ, ਕਾਲਾ ਅਫਗਾਨਾ, ਘਣੀਏ ਕੇ ਬਾਂਗਰ ਬਹੁਤ ਵਧੀਆ ਕੰਮ ਹੋ ਰਿਹਾ। ਅਸੀਂ ਵੱਧ ਤੋਂ ਵੱਧ ਵੋਟ ਪਾ ਕੇ ਸਰਦਾਰ ਬਲਬੀਰ ਸਿੰਘ ਪੰਨੂ ਨੂੰ ਲੀਡ ਦੇਵਾਂਗੇ।
ਇੰਨਾ ਚਿਰ ਹੋ ਗਿਆ ਸਾਨੂੰ ਰਾਜਨੀਤੀ 'ਚ ਵਿਚਰਦਾ। ਮੇਰੇ ਫਾਦਰ ਸਾਹਿਬ ਪੰਜਾਹ ਸਾਲ ਤੋਂ ਅਕਾਲੀ ਦਲ 'ਚ ਵਿਚਰੇ ਆ, ਸਾਰੇ ਲੀਡਰਾਂ ਸੰਬੰਧ ਰਹੇ, ਪਰ ਇਹੋ ਜਿਹਾ ਲੀ- ਨੇਤਾ ਸਰਦਾਰ ਬਲਬੀਰ ਸਿੰਘ ਪੰਨੂ ਵਰਗਾ ਅਸੀਂ ਨਹੀਂ ਵੇਖਿਆ। ਬਹੁਤ ਵਧੀਆ ਕੰਮ ਹੋਣ ਡੇ ਆ। ਇਹ ਤੋਂ ਪ੍ਰਭਾਵਿਤ ਹੋ ਕੇ ਸਾਰਾ ਪਿੰਡ ਹੀ ਅੱਜ ਇਕੱਠਾ ਹੋਇਆ ਵਾ। ਸਾਰੇ ਲੋਕ ਹੀ ਇਕੱਠੇ ਹੋ ਕੇ ਇੱਕ ਮੁੱਠ ਹੋ ਕੇ ਤੁਰਨਗੇ ਨਾਲ ਇਹਨਾਂ ਦੇ। ਬਹੁਤ ਜ਼ਿਆਦਾ ਵਿਕਾਸ ਕਾਰਜ ਹੋਏ ਆ, ਬਹੁਤ ਜ਼ਿਆਦਾ ਵਿਕਾਸ ਕਾਰਜ ਹੋਏ ਆ।
ਬਹੁਤ ਚੜ੍ਹਦੀ ਕਲਾ ਜੀ, ਇੱਕ ਨੰਬਰ। ਬਲਬੀਰ ਸਿੰਘ ਪੰਨੂ ਦੀ ਮਹਾਰਾਜ ਚੜ੍ਹਦੀ ਕਲਾ ਕਰੇ।
ਵਿਕਾਸ ਕਾਰਜਾਂ ਦੇ ਪ੍ਰਭਾਵਿਤ ਹੋ ਕੇ ਹੀ ਇੰਨਾ ਇਕੱਠ ਹੋਇਆ ਅੱਜ।
ਮੈਂ ਸਰਦਾਰ ਬਲਬੀਰ ਸਿੰਘ ਪੰਨੂ ਤੋਂ ਇੰਨਾ ਪ੍ਰਭਾਵਿਤ ਹਾਂ ਕਿ ਸਾਡੇ ਪਿੰਡ ਦਾ ਨਾਮ ਉਹਨਾਂ ਨੇ ਪੂਰੇ ਪੰਜਾਬ ਵਿੱਚ ਰੋਸ਼ਨ ਕੀਤਾ। ਮੈਂ ਬਾਹਰ ਬੀ ਐਸ ਐਫ ਵਿੱਚ ਸਰਵਿਸ ਕਰਦਾ ਹਾਂ। ਮੈਨੂੰ ਬਾਹਰ ਵੀ ਇਹ ਚੀਜ਼ ਦਾ ਪਤਾ ਲੱਗਦਾ ਹੈ ਕਿ ਬਲਬੀਰ ਸਿੰਘ ਪੰਨੂ ਦੀ ਕਿੰਨਾ ਜਾਣ ਪਛਾਣ ਹੈ, ਕਿੰਨਾ ਕੰਮ ਕਰ ਰਹੇ ਨੇ। ਦੂਸਰੇ ਪਿੰਡਾਂ ਦੇ ਲੋਕ ਵੀ ਮੈਨੂੰ ਪੁੱਛਦੇ ਨੇ, ਕੁਝ ਮੈਨੂੰ ਕੰਮ ਵੀ ਕਹਿੰਦੇ ਨੇ। ਮੈਂ ਬਲਬੀਰ ਸਿੰਘ ਪੰਨੂ ਨੂੰ ਕਹਿੰਦਾ ਤੇ ਉਹ ਬਹੁਤ ਵਧੀਆ ਕੰਮ ਕਰਦੇ ਨੇ ਉਹਨਾਂ ਦਾ। ਇਸ ਕਰਕੇ ਮੈਂ ਆਪਣੇ ਪਿੰਡ ਵਿੱਚੋਂ ਇਹ ਗਰੰਟੀ ਸਾਡੀ ਕਿ ਇਸ ਪਿੰਡ ਦੇ ਵਿੱਚੋਂ ਇਹਨਾਂ ਨੂੰ ਬਹੁਤ ਜ਼ਿਆਦਾ ਵੋਟਾਂ ਦੇ ਨਾਲ ਜਿਤਾ ਕੇ ਭੇਜਾਂਗੇ।
ਧੰਨਵਾਦ ਪਿੰਡ ਕੋਟਲੇ ਬਾਮੇ ਦੀ ਸਾਧ ਸੰਗਤ, ਚਾਚੇ ਤਾਏ, ਚਾਚੀਆਂ, ਮੇਰੀਆਂ ਭੈਣਾਂ, ਮੇਰੇ ਭਰਾ, ਇਹਨਾਂ ਦਾ ਅੱਜ ਬੜਾ ਮਾਣ, ਬੜਾ ਪਿਆਰ, ਬੜਾ ਸਤਿਕਾਰ ਦਿੱਤਾ ਹੈ। ਸਾਡੀ ਇਹ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਦੇ ਨੂੰ ਮੱਦੇ ਨਜ਼ਰ ਰੱਖਦਿਆਂ ਹੋਏ ਮੀਟਿੰਗ ਕੀਤੀ ਗਈ ਹੈ। ਪਿੰਡ ਕੋਟਲੇ ਬਾਮੇ ਨੇ ਪਿੰਡਾਂ ਦੇ ਵਿੱਚ ਸ- ਚਾਚੇ ਤਾਇਆਂ ਨੇ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਅਸੀਂ ਜਾ ਕੇ ਮਿਹਨਤ ਕਰਨੀ ਹੈ। ਉਹਦੇ ਵਾਸਤੇ ਅੱਜ ਅਸੀਂ ਪਿੰਡ ਕੋਟਲੇ ਬਾਮੇ ਨੇ ਟੀਮਾਂ ਵੀ ਤਿਆਰ ਕਰ ਦਿੱਤੀਆਂ ਨੇ, ਜੋ ਪਿੰਡਾਂ ਦੇ ਵਿੱਚ ਲੜਾਈ ਜਾ ਕੇ ਲੜਾਂਗੇ ਜੀ। ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਕਰਾਂਗੇ। ਪਿੰਡ ਕੋਟਲੇ ਬਾਮੇ ਚੋਂ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ 'ਚ ਨੜਿਨਵੇਂ ਪਰਸੈਂਟ ਵੋਟ aamaadmiparty ਨੂੰ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਂ ਨੂੰ, ਜੋ ਵੀ ਸਾਡਾ ਉਮੀਦਵਾਰ ਆਊਗਾ ਉਹਨਾਂ ਨੂੰ ਵੋਟ ਪਏਗੀ। ਪਿੰਡ ਕੋਟਲੇ ਬਾਮੇ ਦੀ ਧਰਤੀ ਤੇ ਜਨਮ ਲਿਆ ਹੈ, ਮੇਰੇ ਚਾਚੇ ਤਾਏ ਨੇ, ਮੇਰੇ ਪਰਿਵਾਰ ਹੈ। ਪਿੰਡ ਕੋਟਲੇ ਬਾਮੇ ਨੂੰ ਇਹੋ ਜਿਹੀਆਂ ਨਿਸ਼ਾਨੀਆਂ ਦੇਵਾਂਗੇ ਕਿ ਤਿੰਨ ਪੀੜ੍ਹੀਆਂ ਸਾਡੇ ਪੋਤਰੇ ਵੀ ਯਾਦ ਜ਼ਰੂਰ ਕਰਿਆ ਕਰਨਗੇ ਕਿ ਪਿੰਡ ਕੋਟਲੇ ਬਾਮੇ ਦੇ ਵਿੱਚ ਸਾਡੇ ਚਾਚੇ, ਸਾਡੇ ਦਾਦੇ, ਸਾਡੇ ਬਾਪੂ ਜੀ, ਸਾਡੀ ਦਾਦੀ ਜੀ, ਸਾਡੀ ਮਾਤਾ ਜੀ, ਜੋ ਵੀ ਜਿੰਨਾ ਕੋਈ ਪਰਿਵਾਰਾਂ 'ਚ ਜਿਹਦੇ ਕੋਈ ਲੱਗਦਾ ਹੋਵੇਗਾ, ਪੁੱਤ ਪੋਤਰੇ ਜ਼ਰੂਰ ਚੇਤਾ ਕਰਿਆ ਜਾਣਗੇ ਵੀ ਸਾਡੇ ਪਿੰਡ ਦੇ ਵਿੱਚ ਸਾਡੇ ਪਰਿਵਾਰਾਂ ਨੇ ਇੱਕ ਬੜਾ ਵੱਡਾ ਸਰਕਾਰਾਂ, ਗਲਤ ਸਰਕਾਰਾਂ ਦੇ ਵੇਖੋ, ਗਲਤ ਬੰਦਿਆਂ ਦੇ ਖਿਲਾਫ ਇੱਕ ਟੀਮ ਇਕੱਠੀ ਹੋ ਕੇ ਫੈਸਲਾ ਲਿਆ ਸੀ। ਉਸ ਫੈਸਲੇ ਦੇ ਉੱਤੇ ਪਿੰਡ ਕੋਟਲੇ ਬਾਮੇ ਤੇ ਬਹੁਤ ਵੱਡੀਆਂ ਨਿਸ਼ਾਨੀਆਂ, ਪਿੰਡ ਕੋਟਲੇ ਬਾਮੇ ਨੂੰ ਇਹੋ ਜਿਹੀਆਂ ਨਿਸ਼ਾਨੀਆਂ ਦੇਵਾਂਗੇ ਕਿ ਕੋਟਲੇ ਬਾਮੇ ਤੋਂ ਸੱਜੇ ਖੱਬੇ ਵਾਲੇ ਪਿੰਡ ਵੇਖ ਕੇ ਦੂਜੇ ਪਿੰਡਾਂ 'ਚ ਤਿਆਰੀ ਹੋਇਆ ਕਰੂਗੀ। ਜੇ ਪਿੰਡ ਵੇਖਣਾ ਹੈ, ਜੇ ਸੋਹਣਾ ਪਿੰਡ ਵੇਖਣਾ, ਸੁੰਦਰਤਾ ਪਿੰਡ ਦੀ ਵੇਖਣੀ ਹੈ, ਪਿੰਡ ਦੀ ਸਾਫ਼ ਸਫਾਈ ਵੇਖਣੀ ਹੈ, ਪਿੰਡ ਦਾ ਏਕਾ ਵੇਖਣਾ ਹੈ, ਪਿੰਡ ਦੇ ਵਿੱਚ ਸਲੂਕ ਵੇਖਣਾ, ਭਾਈਚਾਰੇ ਦਾ ਪਿਆਰ ਵੇਖਣਾ, ਤੇ ਜਾ ਕੇ ਪਿੰਡ ਕੋਟਲੇ ਬਾਮੇ ਦੇ ਵਿੱਚ ਵੇਖੋ।
ਪਿੰਡ ਕੋਟਲੇ ਬਾਮੇ ਨੇ ਸਰਦਾਰ ਬਲਬੀਰ ਸਿੰਘ ਪੰਨੂ ਨੂੰ ਜਨਮ ਦਿੱਤਾ ਹੈ ਤੇ ਬਲਬੀਰ ਸਿੰਘ ਪੰਨੂ ਨੇ ਕਦੀ ਸੋਚਿਆ ਨਹੀਂ ਸੀ ਕਿ ਰਾਜਨੀਤੀ ਦੇ ਵਿੱਚ ਇੱਕ ਪੰਚਾਇਤ ਮੈਂਬਰ ਵਜੋਂ ਵੀ ਆਊਂਗਾ। ਆਮ ਘਰ ਤੋਂ ਉੱਠ ਕੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਨੇ ਕਿਰਪਾ ਕੀਤੀ ਹੈ, ਮੈਨੂੰ ਰਾਜਨੀਤੀ 'ਚ ਤੋਰਿਆ। ਜੇ ਮੈਨੂੰ ਉਹਨਾਂ ਨੇ ਤੋਰਿਆ ਤੇ ਇਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੋਊਗਾ। ਮੇਰੇ ਚਾਚੇ ਤਾਏ ਖੜ੍ਹੇ ਨੇ, ਮੇਰਾ ਪਰਿਵਾਰ ਖੜ੍ਹਾ ਨੇ, ਮੇਰੇ ਪਰਿਵਾਰ ਦੇ ਜੀਅ ਨੇ, ਪਿਤਾ ਜੀ ਨੇ, ਮਾਤਾ ਜੀ ਨੇ, ਸਾਰੇ ਪਿੰਡ ਦੀ ਸੰਗਤ ਖੜ੍ਹੀ ਹੈ, ਜਿੰਨੇ ਵੀ ਸਾਡੇ ਭਾਈਚਾਰੇ ਸਾਰੇ ਖੜ੍ਹੇ ਨੇ। ਇਹਨਾਂ ਦੀ ਮੈਂ ਯੋਗ ਅਗਵਾਈ ਦੇ ਵਿੱਚ ਸਾਰਿਆਂ ਨੂੰ ਵਚਨ ਦਿੰਦਾ, ਕੋਟਲੇ ਬਾਮੇ ਦੇ ਨਕਸ਼ੇ ਨੂੰ ਐਸਾ ਸੋਹਣਾ, ਐਸਾ ਪਲਾਨ ਕਰਕੇ ਤਿਆਰ ਕੀਤਾ ਜਾਊਗਾ। ਮੈਂ ਹਲਕੇ ਦੀ ਨਹੀਂ ਗੱਲ ਕਹਿ ਰਿਹਾ ਵੀ ਹਲਕੇ 'ਚ ਦੋ ਸੌ ਪਿੰਡ, ਪੰਜਾਬ ਦੇ ਬਾਹਰ ਦੇ ਹਲਕਿਆਂ ਦੇ ਵੀਰ ਵੀ ਇਸ ਪਿੰਡ ਨੂੰ ਵੇਖਣ ਆਇਆ ਕਰਨਗੇ ਵੀ ਹਾਂ, ਪਿੰਡ ਦੇ ਵਿੱਚ ਕੋਈ ਟੀਮ ਤਿਆਰ ਹੋਈ ਸੀ, ਕਿਸੇ ਟੀਮ ਨੇ ਪਲਾਨ ਕੀਤਾ ਸੀ ਤੇ ਇਸ ਪਿੰਡ ਦੇ ਨਕਸ਼ੇ ਨੂੰ ਵੇਖ ਕੇ ਪੰਜਾਬ ਦੇ ਵਿੱਚ ਪਿੰਡ ਤਿਆਰ ਹੋਇਆ ਕਰਨਗੇ। ਇਹ ਮੈਂ ਵਚਨ ਦਿੰਦਾ ਸਾਰੀ ਜਿੰਨੀ ਵੀ ਪਿੰਡ ਦੀ ਸਾਧ ਸੰਗਤ ਹੈ, ਸਾਰੀ ਸਾਧ ਸੰਗਤ ਦੀ ਹਾਜ਼ਰੀ ਦੇ ਵਿੱਚ। ਤੇ ਬਹੁਤ ਬਹੁਤ ਧੰਨਵਾਦ ਜੀ ਪਿੰਡ ਦੀ ਸਾਰੀ ਸਾਧ ਸੰਗਤ ਦਾ, ਜੋ ਅੱਜ ਇਹਨਾਂ ਨੇ ਇੰਨਾ ਪਿਆਰ ਦਿੱਤਾ, ਮੈਂ ਦੇਣ ਨਹੀਂ ਦੇ ਸਕਦਾ। ਇਹਨਾਂ ਦੇ ਪਿਆਰ ਦਾ, ਇਹਨਾਂ ਦੇ ਸਤਿਕਾਰ ਦਾ ਮੈਂ ਰਹਿੰਦੀ ਉਮਰ ਤੱਕ, ਜਿੰਨਾ ਤੱਕ ਪਰਮਾਤਮਾ ਜਿੰਨਾ ਤੱਕ ਉਮਰ ਬਖਸ਼ੂਗਾ, ਇਹਨਾਂ ਦਾ ਮੈਂ ਦੇਣ ਨਹੀਂ ਦੇ ਸਕਦਾ।
ਕੋਟਲੇ ਬਾਮਾ ਦੇ ਪਿੰਡ ਵਾਲਿਆਂ ਨੇ, ਲੋਕਾਂ ਨੇ ਬਲਵੀਰ ਸਿੰਘ ਪੰਨੂ ਨੂੰ ਦਵਾਇਆ ਯਕੀਨ ਕਿ ਉਹ ਆਪ ਦੇ ਵਿੱਚ ਇਸ ਵਾਰ ਮੋਢੇ ਨਾਲ ਮੋਢਾ ਜੋੜ ਕੇ ਬਲਵੀਰ ਸਿੰਘ ਪੰਨੂ ਦੇ ਨਾਲ ਖੜੇ ਹੋਣਗੇ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬੱਦਨ ਦੀ ਵਿਸ਼ੇਸ਼ ਰਿਪੋਰਟ।